ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਜਿਵੇਂ ਕਿ ਹੁਣ ਮਤਲਬ ਕਿ ਸਤੰਬਰ ਮਹੀਨਾ ਚੱਲ ਰਿਹਾ ਤੇ ਤਕਰੀਬਨ ਸਾਰੇ ਝੋਨੇ, ਈਵਨ ਬਾਸਮਤੀਆਂ ਵੀ ਜਿਹੜੀਆਂ ਅਗੇਤੀਆਂ ਸੀ, ਪੂਰੇ ਨਿਸਰੇ ਦੇ ਜ਼ੋਰਾਂ ਤੇ ਆ। ਪਰ ਮੌਸਮ ਦੀ ਤਬਦੀਲੀ ਹੋਣ ਕਰਕੇ ਐਤਕੀ ਬਾਰਿਸ਼ਾਂ ਹੋਈਆਂ ਬਹੁਤ ਜ਼ਿਆਦਾ, ਤੇ ਜਦੋਂ ਬਾਰਿਸ਼ਾਂ ਹੋਈ ਗਈਆਂ, ਐਵਰੇਜ ਹਰ ਬੰਦੇ ਦੀ ਯੂਰੀਆ ਢਾਈ ਗੱਟੇ ਤੋਂ ਉੱਪਰ ਹੈ। ਬੜਾ ਖਾਸ ਨਾਲ ਇੱਕ ਗੌਰ ਨਾਲ ਇੱਕ ਚੀਜ਼ ਦਾ ਤੁਸੀਂ ਧਿਆਨ ਦੇਣਾ ਆ। ਮੈਂ ਤੁਹਾਨੂੰ ਤੇਲੇ ਦਾ ਅਟੈਕ ਦਿਖਾ ਰਿਹਾ। ਮੈਂ ਆਪਣੇ ਇੱਕ ਕਿਸਾਨ ਦੋਸਤ ਦੇ ਆਏ ਹੋਏ ਸੀ, ਬਹੁਤ ਸੂਝਵਾਨ ਕਿਸਾਨ, ਹਰ ਚੀਜ਼ ਬੜੇ ਟਾਈਮ ਤੇ, ਈਵਨ ਢਾਈ ਗੱਟੇ ਹੀ ਯੂਰੀਆ, ਕੋਈ ਯੂਰੀਆ ਵੀ ਉਹਨਾਂ ਦੀ ਵੱਧ ਨਹੀਂ। ਆ ਤੁਸੀਂ ਦੇਖ ਰਹੇ ਹੋਗੇ ਝੰਡਾ ਪੱਤਾ ਗਾਚੀ ਵਰਗਾ ਹਰਾ, ਝੰਡਾ ਪੱਤਾ ਹਰਾ ਹੋਊਗਾ ਫੇਰ ਹੀ ਕੁਦਰਤੀ ਗੱਲ ਹੈ ਦਾਣੇ ਦੇ ਵਿੱਚ ਐਗਜ਼ੈਕਟ ਵਜਨ ਬਣੇਗਾ। ਪਰ ਹਜੇ ਇੱਥੇ ਕੋਈ ਵੀ ਦੌਗੀ ਬੈਠੀ ਨਹੀਂ, ਦੇਖ ਰਹੇ ਹੋ। ਪਰ ਜੇ ਅੱਜ ਇਹਨੂੰ ਨਹੀਂ ਸਾਂਭਿਆ ਗਿਆ ਤੇ ਹੁਣ ਇਹ ਦੋਗੀਆਂ ਨੇ ਸਭ ਨੇ ਤਕਰੀਬਨ ਸਾਰਿਆਂ ਨੇ ਬਹਿ ਜਾਣਾ। ਆ ਦੇਖ ਰਹੇ ਆ ਤੇਲਾ, ਜਿਹਨੂੰ ਕਿ ਲੋਕ B P H ਆਖਦੇ ਆ, ਬਰਾਊਨ ਪਲਾਂਟ ਹੌਪਰ। ਆ ਦੇਖ ਰਹੇ ਹੋ ਕਿਵੇਂ ਬੈਠਾ ਇੱਕ ਦੂਜੇ ਦੇ ਵੱਲ ਮੂੰਹ ਕਰਕੇ। ਜਦੋਂ ਇਹਨੂੰ ਹੱਥ ਲਾਉਂਗੇ ਇਹ ਟੇਢਾ ਤੁਰੂਗਾ। ਇਹ ਆ ਵੇਖੋ ਬੁੜਕ ਗਿਆ। ਇਹ ਫੇਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਆ ਦੇਖੋ ਬੈਠਾ, ਆ ਵੇਖੋ ਟੇਢਾ ਤੁਰਦਾ ਪਿਆ। ਆ ਦੇਖਦਾ ਪਿਆ ਟੇਢਾ, ਸਾਰੀਆਂ ਦੌਗੀਆਂ ਭਰੀਆਂ ਪਈਆਂ। ਆ ਦੇਖ ਰਹੇ ਹੋ ਨਾ, ਮੇਰੇ ਉੱਪਰ ਤੱਕ ਮੂੰਹ ਤੇ ਵੱਜ ਰਿਹਾ ਆ ਕੇ, ਈਵਨ ਉੱਡ ਉੱਡ ਕੇ। ਕਿਸਾਨ ਦੋਸਤੋ, ਬੜੇ ਗੌਰ ਨਾਲ ਇੱਥੇ ਦਵਾਈ ਦਾ ਨਾਮ ਨੋਟ ਕਰ ਲਓ। ਜੇ ਤਾਂ ਤੁਹਾਡੇ ਐ ਹੀ ਤੇਲੇ ਦਾ ਅਟੈਕ ਕਾਫੀ ਜ਼ਿਆਦਾ ਆ ਚੁੱਕਿਆ, ਕਈ ਦਵਾਈਆਂ ਮਾਰਕੀਟ ਦੇ ਵਿੱਚ ਮਹਿੰਗੀਆਂ ਤੋਂ ਮਹਿੰਗੀਆਂ ਆ ਰਹੀਆਂ, ਪਰ ਉਹ ਪਏ ਤੇਲੇ ਨੂੰ ਨਹੀਂ ਮਾਰ ਰਹੀਆਂ। ਹਾਂ, ਹੁਣ ਤੁਸੀਂ ਇੱਥੇ ਗੁਹਾਨ ਦੇ ਨਾਲ ਨਾਲ ਹਿਰੋਤਾ ਜਾਂ ਇਮੀਮੌਕਸ ਨਾਲ ਵਿੱਚ ਪਾਉਣੀ ਹੀ ਪਾਉਣੀ ਹੈ, ਜਿਹੜੀ ਤੁਰੰਤ ਤੇਲੇ ਨੂੰ ਸੁੱਟ ਦੇ। ਜਾਂ ਫਿਰ ਜੇ ਤੁਸੀਂ ਮਹਿੰਗੀ ਸਸਤੀ ਦੀ ਨਹੀਂ ਪਰਵਾਹ, ਨਚੀਨੋ ਕੰਪਨੀ ਦੀ ਡਿਊਟ ਤੁਰੰਤ ਡੇਢ ਸੌ ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਮਾਰ ਦਿਓ, ਸ਼ਾਮ ਨੂੰ ਸਾਰਾ ਤੇਲਾ ਇਕੱਠਾ ਹੋ ਜਾਏਗਾ। ਦੂਸਰੀ ਗੱਲ, ਨਾ ਚੜੇ ਨਾ ਕਰੇ ਨਾ ਲੜੇ। ਮੇਨ ਗੱਲ, ਤੁਹਾਡੇ ਝੋਨੇ ਲਈ ਉਹ ਖੁਸ਼ਕ ਨਹੀਂ, ਝੰਡਾ ਪੱਤਾ ਲਾ ਸਕਦਾ ਦੇਗਾ। Thank you. ਜੇ ਕਿਸੇ ਦੀ ਕੋਈ ਕੁਐਰੀ ਹੋਵੇ।